बाबा साहब डॉक्टर बी आर अम्बेडकर की एक सौ चौथीवी जयंती पर कार्यकर्ता लोक चेतना मंच द्वारा कार्यक्रम आयोजित किया गया डॉक्टर बी आर अम्बेडकर की एक सौ चौथीवी जयंती पर कार्यकर्ता लोक चेतना मंच द्वारा एक विशेष कार्यक्रम का आयोजन किया गया जिसमें विभिन्न धार्मिक सामाजिक और राजनीतिक दलों के नेताओं ने भाग लिया इस मौके पर कार्यकर्ता लोक चेतना मंच के राष्ट्रीय अध्यक्ष बीकी प्रोचा ने मीडिया से बात करते हुए कहा कि बाबा साहेब डॉक्टर बी आर अम्बेडकर की एक सौ चौदहवीं जयंती प्रदेश स्तर पर आज दूरी में मनाई गई है इसे पूरे प्रदेश के लोग शामिल इसे पूरे प्रदेश के लोग शामिल हुए इस मौके पर उन्होंने कहा कि बाबा साहेब की सोच की रक्षा करनी चाहिए इस अवसर पर श्रोणी अकाली दल प्रवक्ता विनयजीत सिंह गोलम ने कहा सभी को बाबा साहेब जी द्वारा दी गई इच्छाओं का पालन करना चाहिए इस अवसर पर उन्होंने लोकसभा चुनाव के बारे में बोलते हुए कहा कि श्रोणी अकाली दल लोकसभा चुनाव लड़ेगी और अकेले ही चुनाव लड़ेंगे ਕਿ ਅਕੇਲੇ ਹੀ ਚੁਣਾਵ ਲੜੇਗੀ ਕਿਸੇ ਵੀ ਪਾਰਟੀ ਦੇ ਸਾਥ ਹੋ ਕੇ ਚੁਣਾਵ ਨਹੀਂ ਲੜੇਗੀ ਬੇਤ ਕਰਦੀ ਰਹੇ 134 ਮੈਂ ਜਨ ਦੇ ਹੱਦ ਦੇ ਉਸ ਮਰਪੇ ਜਿਹੜਾ ਇਹ ਪ੍ਰੋਗਰਾਮ ਕੀਤਾ ਜਿਹਦੇ ਵਿੱਚ ਵਿਕੀ ਪ੍ਰੋਚਾ ਜੀ ਸਾਰੀ ਟੀਮ ਦੀਪਕ ਦਿਵਾਨਾ ਜੀ ਡਾਕਟਰ ਸਾਹਿਬ ਸਾਰਿਆਂ ਨੇ ਬਹੁਤ ਵਧਾਈ ਦੇ ਪਾਤਰ ਨੇ ਕਿ ਸਮਾਜ ਦੇ ਉਸ ਹਿੱਸੇ ਦੇ ਲਈ ਗੱਲ ਕਰਦੇ ਨੇ ਹਮੇਸ਼ਾ ਜਿਹੜਾ ਹਿੱਸਾ ਦੇਸ਼ ਦੀ ਸਭ ਤੋਂ ਵੱਡੇ ਉੱਚਾ ਉਦੇ ਤੇ ਤੇ ਦੇਸ਼ ਦੇ ਸਭ ਤੋਂ ਛੋਟੇ ਉਦੇ ਤੇ ਵਿਰਾਜਮਾਨ ਤੇ ਜਿੰਨਾ ਕਰਕੇ ਅੱਜ ਜਿੱਤੇ ਕਈਏ ਦਾ ਸਮਾਜ ਦੇ ਸਾਫ ਸੋਤਰਾ ਦੇ ਵਾਧਾ ਵਰਨ ਸਾਫ ਜਿਹਦਾ ਉਹਦੇ ਸਭ ਤੋਂ ਵੱਡਾ ਸਹਿਯੋਗ ਯੋਗਤਾ ਜਿਹੜਾ ਇਹ ਸਮਾਜ ਦਾ ਤੇ ਜਿਹੜੀਆਂ ਊਂਤਾਂਆਂ ਕਿਸੇ ਸਮੇਂ ਚ ਹੁੰਦੀਆਂ ਸੀ ਤਾਂ ਬਾਬਾ ਸਾਹਿਬ ਅੰਬੇਦਕਰੇ ਕੋਸ਼ਿਸ਼ ਕੀਤੀ ਜਿਨ੍ਹਾਂ ਦੀ ਕਲਮ ਨੇ ਤੇ ਜਿਨ੍ਹਾਂ ਦੇ ਬਣਾਏ ਕਾਨੂੰਨ ਨੇ ਜਿਨ੍ਹਾਂ ਦੇ ਬਣਾਏ ਸੰਵਿਧਾਨ ਨੇ ਅੱਜ ਤੇ ਉੱਪਰ ਜਿਹੜਾ ਪੂਰਾ ਦੇਸ਼ ਚੱਲ ਰਿਹਾ ਤੇ ਅੱਜ ਦੇ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ-ਬਹੁਤ ਪਰੋਮਣੀ ਕਲਦਲ ਪਹਿਲਾਂ ਵੀ ਤਕੜਾ ਸੀ ਅੱਜ ਵੀ ਤਕੜਾ ਤੇ ਕੱਲ ਵੀ ਤਕੜਾ ਰਹੂਗਾ ਸ਼੍ਰੋਮਣੀ ਕਲਦਲ ਪੰਜਾਬ ਦੀ ਪੰਜਾਬੀਆਂ ਦੀ ਪਾਰਟੀ ਹੈ ਲੋਕ ਹਿੱਤਾਂ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੇ ਸਾਡਾ ਫਰਜ ਪੰਜਾਬ ਲਈ ਬੰਦਾ ਤੇ ਅਸੀਂ ਪੰਜਾਬ ਲਈ ਜੋ ਬਣ ਬਣੂਗਾ ਪੰਜਾਬ ਦੇ ਹਿੱਤਾਂ ਜੋ ਬਣੂਗਾ ਉਹਦੇ ਪੈਰਾਂ ਤੇ ਬਿਲਕੁਲ ਇਹਦਾ ਕੋਈ ਦੋਰਾਇ ਨਹੀਂ ਹੁੰਦਾ ਡਿਕਲੇਅਰ ਹੋ ਚੁੱਕਿਆ ਇਸ ਗੱਲ ਤੇ ਕਿ ਸ਼੍ਰੋਮਣੀ ਕੱਲ ਦਾ ਜਿਹੜਾ ਉਹ ਇਕੱਲੇ ਚੋਣ ਲੜੂਗਾ ਤੇ ਮਜਬੂਤੀ ਨਾਲ ਚੋਣ ਲੜੂਗਾ ਤੇ ਅਸੀਂ ਤਾਂ ਜਿੱਤ ਕੇ ਆਉਂਦੇ ਹਾਂ ਤੋਂ ਵੱਡਾ ਸਾਡਾ ਸ਼ਾਂਤੀ ਭਾਈਚਾਰਕ ਸਾਂਝ ਤੇ ਤਰੱਕੀ ਜਿਹੜੀ ਪੰਜਾਬ ਦੀ ਹੈ ਇਹ ਹੀ ਸਾਡਾ ਏਮ ਹੈ ਇਹ ਹੀ ਸਾਡਾ ਮੁੱਦਾ ਹੈ ਤੇ ਇਸੇ ਤੇ ਹਮੇਸ਼ਾ ਜਿਹੜਾ ਕੱਲ ਦਲ ਚੋਣ ਲੜਦਾ ਆ ਰਿਹਾ ਤੇ ਅਸੀਂ ਸਾਡੇ ਲਈ ਜਿਹੜੇ ਵੱਡੇ ਮੁੱਦੇ ਜਿਹੜੇ ਨੇ ਸਾਡੇ ਲਈ ਪੰਜਾਬ ਹੈ ਪੰਜਾਬੀ ਹੈ ਪੰਜਾਬੀਅਤ ਹੈ ਉਹਦੇ ਮੁੱਦਾਂ ਤੇ ਅਸੀਂ ਲੜਾਈ ਕਰਾਂਗੇ ਸਾਡੇ ਅੱਜ ਕ੍ਰਾਂਤੀਕਾਰੀ ਲੋਕ ਜਿਤਨਾ ਮੰਚ ਵੱਲੋਂ ਬਾਬਾ ਸਾਹਿਬ ਦਾ 134ਵੇਂ ਜਨਮ ਦਿਹਾੜਾ ਸਨਾਤਨ ਤਰਨਸ਼ਾਲਾ ਨੇੜੇ ਮੇਧਕਰ ਸ਼ਕਤ ਧੂਰੀ ਵਿਖੇ ਬਣਾਇਆ ਗਿਆ ਸੁਭਾ ਪੰਦਰੀ ਜੀ ਅਸੀਂ ਪੂਰੇ ਸਮਾਜ ਦੇ ਜਿੰਨੇ ਵੀ ਸਮਾਸੀ ਬੀਸੀ ਸਮਾਜ ਦੇ ਅਤੇ ਸੂਰਤ ਸਮਾਜ ਹੈ ਗਰੀਬ ਸਮਾਜ ਹੈ ਉਹਨਾਂ ਨੂੰ ਬਾਬਾ ਸਾਹਿਬ ਦੇ ਸੋਚ ਤੇ ਪੈਰਾ ਦੇਣਾ ਚਾਹੀਦਾ ਤੇ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਤੇ ਲੇਖਾਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਬਾਬਾ ਸਾਹਿਬ ਉਮੇਦ ਕਰ ਰਿਹਾ ਜਿਨ੍ਹਾਂ ਨੇ ਹਰ ਵਰਗ ਲਈ ਕੰਮ ਕੀਤਾ ਅੱਜ ਜੇ ਔਰਤਾਂ ਕੋਲੇ ਪੜ੍ਹਨ ਲਿਖਣ ਦਾ ਆ ਜਾਂ ਰਾਸ਼ਟਰਪਤੀ ਉਹ ਬਾਬਾ ਸਾਹਿਬ ਨੇ ਹੱਕ ਲੈ ਕੇ ਦਿੱਤਾ ਪਹਿਲਾ ਔਰਤਾਂ ਨੂੰ ਸੱਦੀਕਰ ਦਿੱਤਾ ਜਾਂਦਾ ਸੀਗਾ ਪਰ ਉਹ ਪ੍ਰਥਾ ਵੀ ਬਾਬਾ ਸਾਹਿਬ ਨੇ ਖਤਮ ਕੀਤੀ ਹੈ ਤੇ ਬਾਬਾ ਸਾਹਿਬ ਨੇ ਹਰ ਬਰਗ ਲਈ ਕੰਮ ਕੀਤਾ ਅੱਜ ਜੇ ਕੋਈ ਗਰੀਬ ਬੱਚਾ ਮੰਦਰ ਜਾਂ ਸਕੂਲ ਕਾਲਜ ਜਾ ਸਕਦਾ ਉਹ ਬਾਬਾ ਸਾਹਿਬ ਦੀ ਦੇਣ ਹੈ ਤੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਪੈਰਾ ਦੇਣਾ ਚਾਹੀਦਾ ਜਿੰਨੇ ਵੀ ਸਾਡੇ ਨੌਜਵਾਨ ਵੀਰ ਨੂੰ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣਾ ਜਿਹੜਾ ਧੂਰੀ ਪ੍ਰੋਗਰਾਮ ਰੱਖਿਆ ਹਰ ਸਾਲ ਦੀਆਂ ਅਤਿਕ 14ਵਾਂ ਪ੍ਰੋਗਰਾਮ ਰੱਖਿਆ ਗਿਆ ਤੇ ਸਮੂਹ ਸੰਗਤ ਦੌਰੇ ਪਹੁੰਚੇ ਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ